ਸਾਹਿਬ ਦੇ ਸਾਜੇ ਨਿਵਾਜੇ ਗੁਰੂ ਸਵਾਰਿਓ ਜੀ, ਅਦਬ ਸਤਿਕਾਰ ਨਾਲ ਆਖੋ ਜੀ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਖਜ਼ਾਨਾ ਭਾਵੇਂ ਜਿਤਨਾ ਮਰਜ਼ੀ ਵੀ ਕੀਮਤੀ ਹੋਵੇ, ਪਰ ਜੇ ਉਸ ਨੂੰ ਵਰਤਾਉਣ ਵਾਲੇ ਨਹੀਂ ਤਾਂ ਬਹੁਤ ਵਾਰੀ ਉਹ ਖਜ਼ਾਨਾ ਸਿਰਫ ਉਹਨਾਂ ਤਿਜੋਰੀਆਂ 'ਚ ਬੰਦ ਰਹਿ ਜਾਂਦਾ ਹੈ, ਉਹ ਆਮ ਲੋਕਾਂ ਤੱਕ ਪਹੁੰਚ ਨਹੀਂ ਪਾਉਂਦਾ। ਇਸੇ ਤਰ੍ਹਾਂ ਬਹੁਤਾਤ ਧਾਰਮਿਕ ਗ੍ਰੰਥਾਂ ਦੇ ਅੰਮ੍ਰਿਤ ਬਚਨ ਸਿਰਫ ਉਹਨਾਂ ਗ੍ਰੰਥਾਂ ਤੱਕ ਸੀਮਤ ਰਹਿ ਜਾਂਦੇ ਨੇ, ਜੇ ਕਿਤੇ ਪ੍ਰਚਾਰਕ ਉਹਨਾਂ ਨੂੰ ਆਮ ਸੰਗਤ ਤੱਕ ਨਾ ਪਹੁੰਚਾਉਣ। ਬੜੇ ਲੰਮੇਰੇ ਸਮੇਂ ਤੋਂ ਭਗਤਾਂ ਦੀ ਬਾਣੀ ਸਿਰਫ ਓਨੇ ਕੁ ਦਾਇਰੇ ਵਿੱਚ ਹੀ ਉਹ ਸਫ਼ਰ ਕਰਦੀ ਰਹੀ ਸੀ। ਗੁਰੂ ਨਾਨਕ ਸਾਹਿਬ ਜੀ ਨੇ ਅੰਮ੍ਰਿਤ ਬੋਲਾਂ ਨੂੰ ਆਪਣੇ ਕੋਲ ਅੰਕਿਤ ਕਰਕੇ ਮੁੜ Sikhi ਦੇ ਪ੍ਰਚਾਰਕਾਂ ਦੇ ਕੋਲੋਂ ਉਹ ਅੰਮ੍ਰਿਤ ਬੋਲ ਭਗਤ ਬਾਣੀ ਦੇ ਵੀ ਮਨੁੱਖਤਾ ਦੇ ਹਿਰਦਿਆਂ ਤੱਕ ਪਹੁੰਚਾ ਦਿੱਤੇ ਸਨ। ਇਸੇ ਤਰ੍ਹਾਂ ਗੁਰੂ ਅਮਰਦਾਸ ਜੀ ਨੇ ਵੀ ਬੜੀ ਵੱਡੀ ਰਹਿਮਤ ਕੀਤੀ ਸੀ, ਕਿਉਂਕਿ Sikhi ਦੀਆਂ ਦੋਏ ਗੱਲਾਂ ਬਰਾਬਰ ਬਰਾਬਰ ਚਲੀਆਂ ਆ ਰਹੀਆਂ ਨੇ। gurmat ਦੇ ਪ੍ਰਚਾਰ ਲਈ ਵੀ ਸਤਿਗੁਰੂ ਜੀ ਨੇ ਸਾਰਾ ਕੁਝ ਉਵੇਂ ਦਾ ਹੀ ਪ੍ਰਬੰਧ ਕੀਤਾ ਹੋਇਆ। ਭਾਈ ਮਰਦਾਨਾ ਜੀ ਨੂੰ ਤਲਵੰਡੀ ਵਿੱਚੋਂ ਚੁਣਨਾ, ਇਹ ਪ੍ਰਚਾਰਕ ਸ਼੍ਰੇਣੀ ਲਈ ਜਾਂ ਪ੍ਰਚਾਰ ਦੇ ਕਾਰਜ ਲਈ ਨਾਲ ਦੀ ਨਾਲ ਹੀ ਇੱਕ ਕੀਤੀ ਹੋਈ ਆਰੰਭਤਾ ਸੀ। ਆਪਾਂ ਗੱਲ ਨੇੜੇ ਕਰੀਏ। ਗੁਰੂ ਅਮਰਦਾਸ ਜੀ ਨੇ ਜਿਹੜੀਆਂ gurmat ਦੇ ਪ੍ਰਚਾਰ ਪ੍ਰਸਾਰ ਲਈ 22 ਮੰਜੀਆਂ ਥਾਪੀਆਂ ਸਨ, ਅੱਜ ਆਪਾਂ ਅਗਲੇ ਮੰਜੀਦਾਰ ਦੀ ਗੱਲ ਸਾਂਝੀ ਕਰਨ ਲੱਗੇ ਹਾਂ। ਅਗਲੇਰੇ ਮੰਜੀਦਾਰ ਦਾ ਨਾਂ ਹੈ ਭਾਈ ਕੇਦਾਰੀ ਜੀ। ਇਹ ਰਹਿਣ ਵਾਲੇ ਬਟਾਲੇ ਦੇ ਸਨ, ਲੂੰਬਾ ਖੱਤਰੀ ਸਨ, ਇਹ ਖੱਤਰੀਆਂ ਦੇ ਪਰਿਵਾਰ ਵਿੱਚੋਂ ਸਨ। ਤੇ ਉਸ ਵੇਲੇ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਦਾ ਬਟਾਲਾ ਸ਼ਹਿਰ ਨਾਲ ਇੱਕ ਗਹਿਰਾ ਸੰਬੰਧ ਰਿਹਾ ਹੈ। ਉਹ ਸ਼ਹਿਰ ਦਾ ਸੰਬੰਧ ਸੀ, ਬਟਾਲੇ ਵਿੱਚ ਹੀ ਗੁਰੂ ਨਾਨਕ ਸਾਹਿਬ ਜੀ ਦੇ ਸਹੁਰਾ ਪਰਿਵਾਰ ਹੈ। ਇੱਥੋਂ ਦੇ ਬਹੁਤ ਸਨਮਾਨਯੋਗ ਮਾਤਾ ਸੁਲੱਖਣੀ ਜੀ ਨੇ ਤੇ ਪਰਿਵਾਰ ਇਹਨਾਂ ਦੇ ਵੀ ਖੱਤਰੀ ਨੇ। ਕੁਦਰਤੀ ਗੱਲ ਹੈ ਵੀ ਅੱਗੇ ਅੱਗੇ ਇੱਕੋ ਪਰਿਵਾਰਕ, ਇੱਕੋ ਜਾਤ ਬਰਾਦਰੀ ਦੀ ਗੱਲ ਹੋਵੇ, ਕਿਸੇ ਨਾ ਕਿਸੇ ਤਰੀਕੇ ਉਹ ਕੰਨਾਂ ਵਿੱਚ ਬੋਲ ਪੈਂਦੇ ਹੀ ਨੇ।
ਹੁਣ ਇਹਨੂੰ ਗੁਰੂ ਨਾਨਕ ਸਾਹਿਬ ਜੀ ਦੇ ਬਾਰੇ 'ਚ ਪਤਾ ਲੱਗਾ ਤੇ ਇਹਨੇ ਪੜ੍ਹਿਆ, ਵਿਚਾਰਿਆ, ਸਮਝਿਆ। ਦੂਜਾ, ਇਸੇ ਸਥਾਨ ਦੇ ਉੱਤੇ ਬਟਾਲੇ ਦੀ ਧਰਤੀ ਉੱਤੇ ਹੀ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਇੱਕ ਬੜੀ ਲੰਮੇਰੀ ਵਿਚਾਰ ਚਰਚਾ ਸਿੱਧਾਂ ਦੇ ਨਾਲ ਵੀ ਕੀਤੀ ਸੀ ਤੇ ਜਿਹੜੀਆਂ ਗੱਲਾਂ ਉੱਥੇ ਘਟਨਾਵਾਂ ਘਟੀਆਂ ਹੋਈਆਂ ਹੋਣ, ਉਹ ਵੀ ਬਹੁਤ ਵੱਡਾ ਅਸਰ ਪਾਉਂਦੀਆਂ ਨੇ। ਇਹ ਵੀ ਗੱਲ ਉਸ ਇਲਾਕੇ ਵਿੱਚ ਕੋਈ ਬਹੁਤੀ ਪੁਰਾਣੀ ਨਹੀਂ ਸੀ, ਕਿਉਂਕਿ ਇਹਦੇ ਵਿੱਚ ਵਿਚਾਲੇ ਗੁਰੂ ਨਾਨਕ ਸਾਹਿਬ ਜੀ ਨੇ ਜਦੋਂ ਕਰਤਾਰਪੁਰ ਸਾਹਿਬ ਤੋਂ ਆ ਕੇ ਇੱਥੇ ਚਰਚਾ ਕੀਤੀ ਸੀ, ਉਹਦੇ ਵਿਚਲੇ 13 ਸਾਲ ਗੁਰੂ ਅੰਗਦ ਸਾਹਿਬ ਜੀ ਕੋਲ ਗੁਰਗੱਦੀ ਰਹੀ ਸੀ। ਹੁਣ ਗੁਰੂ ਅਮਰਦਾਸ ਜੀ ਕੋਲ ਹੈ। ਕੋਈ ਇਹ ਇਉਂ ਸਮਝ ਲਓ ਬਈ 20-25 ਕੁ ਸਾਲਾਂ ਦਾ ਵਕਵਾ ਹੀ ਕਹਿ ਲਓ, ਕੋਈ ਬਹੁਤ ਲੰਮੇਰਾ ਸਮਾਂ ਨਹੀਂ ਸੀ ਹੋਇਆ। 20-25 ਸਾਲਾਂ ਦੀ ਗੱਲ ਕੋਈ ਏਡੀ ਪੁਰਾਣੀ ਨਹੀਂ ਹੋਈ ਹੁੰਦੀ। ਉੱਥੇ ਘਟਨਾ ਘਟੀ ਹੋਵੇ ਤੇ ਬਹੁਤ ਵੱਡੀ ਘਟਨਾ ਘਟੀ ਹੋਵੇ ਭਈ ਇੱਥੇ ਕਦੇ ਜੋਗੀਆਂ ਦੇ ਟੋਲੇ ਆ ਕੇ ਸਾਰੇ ਦੇ ਸਾਰੇ ਇਲਾਕੇ ਦੇ ਵਿੱਚ ਬੜਾ ਪ੍ਰਭਾਵ ਪਾਉਂਦੇ ਸੀ। ਪਰ ਜਦੋਂ ਗੁਰੂ ਨਾਨਕ ਸਾਹਿਬ ਜੀ ਆਏ ਤਾਂ ਉਸ ਵੇਲੇ ਸਿੱਧਾਂ ਦੇ ਨਾਲ ਕੀਤੀ ਹੋਈ ਚਰਚਾ ਵਿੱਚ ਸਿੱਧਾਂ ਨੂੰ ਲਾਜਵਾਬ ਕਰ ਦਿੱਤਾ ਸੀ। ਹਰ ਜਿਹੜਾ ਧਰਮ ਦੇ ਰਾਹ ਤੇ ਤੁਰਦਾ ਸੀ, ਉਹ ਗ੍ਰਹਿਸਤੀਆਂ ਨੂੰ ਬੜਾ ਬੁਰੀ ਤਰ੍ਹਾਂ ਨਿੰਦਦਾ ਸੀ। ਇਹ ਪਹਿਲੀ ਵਾਰੀ ਹੈ ਬਟਾਲੇ ਦੀ ਧਰਤੀ ਜਿੱਥੇ ਗ੍ਰਹਿਸਤੀਆਂ ਨੂੰ ਸਤਿਗੁਰੂ ਜੀ ਨੇ ਬੜੀ ਉੱਚੀ ਬੁਲੰਦੀ ਤੇ ਪਹੁੰਚਾਇਆ ਸੀ ਔਰ ਸਪਸ਼ਟ ਕੀਤਾ ਸੀ ਵੀ ਤੁਸੀਂ ਕਹਿੰਦੇ ਹੋ ਵੀ ਗ੍ਰਹਿਸਤੀ ਧਰਮੀ ਨਹੀਂ ਹੋ ਸਕਦਾ, ਮੈਨੂੰ ਲੱਗਦਾ ਵੀ ਗ੍ਰਹਿਸਤੀ ਤੋਂ ਵੱਡਾ ਧਰਮੀ ਨਹੀਂ ਹੁੰਦਾ। ਉਹਦੇ ਜੀਵਨ ਵਿੱਚ ਤਾਂ ਕਿੰਨੇ ਪੱਖ ਨੇ। ਇਸ ਭਾਈ ਕੇਦਾਰੀ ਜੀ ਨੇ ਗੁਰੂ ਨਾਨਕ ਸਾਹਿਬ ਜੀ ਦੀ ਮਹਿਮਾ ਨੂੰ ਸੁਣਿਆ, ਵਿਚਾਰਿਆ ਤੇ ਸਤਿਗੁਰੂ ਗੁਰੂ ਅਮਰਦਾਸ ਜੀ ਦੇ ਚਰਨਾਂ ਵਿੱਚ ਆ ਗਏ। ਆ ਕੇ ਹੱਥ ਜੋੜ ਕੇ Sikhi ਦੀ ਮੰਗ ਕੀਤੀ, ਉਹ ਪਾਤਸ਼ਾਹ ਕਿਰਪਾ ਕਰੋ, ਕਿੱਡਾ ਸਿੱਧਾ ਸਾਦਾ ਰਸਤਾ ਹੈ, ਕੋਈ ਕਰਮ ਕਾਂਡ ਨਹੀਂ ਕਰਨਾ, ਕੋਈ ਸਰੀਰਕ ਸੰਕਟ ਨਹੀਂ ਝੱਲਣਾ, ਘਰ ਪਰਿਵਾਰ ਦੇ ਸੁੱਖਾਂ ਨੂੰ ਨਹੀਂ ਤਿਆਗਣਾ, ਬਲਕਿ ਮਾਨਵਤਾ ਦਾ ਸੇਵਾਦਾਰ ਬਣ ਕੇ ਸੇਵਾ ਕਰਨੀ। ਇਹਨੂੰ ਗੁਰੂ ਜੀ ਦੇ ਦਿੱਤੇ ਬਚਨ ਅਸੂਲ ਬਹੁਤ ਚੰਗੇ ਲੱਗੇ। ਬੜੀ ਰੱਜ ਕੇ ਗੁਰੂ ਘਰ ਦੀ ਸੇਵਾ ਕੀਤੀ ਅਤੇ gurmat ਨੂੰ ਕਮਾਇਆ। ਇੱਕ ਦਿਨ ਵਕਤ ਐਸਾ ਆ ਗਿਆ, ਗੁਰੂ ਜੀ ਕਹਿਣ ਲੱਗੇ, ਬੜੇ ਘੱਟ ਲੋਕ ਨੇ, ਬਹੁਤ ਘੱਟ ਲੋਕ ਨੇ ਜਿਨ੍ਹਾਂ ਦੇ ਸ਼ਬਦ ਪਹਿਲਾਂ ਕੰਨ ਵਿੱਚ ਪੈਂਦਾ, ਫਿਰ ਉਸ ਤੋਂ ਬਾਅਦ ਵਿੱਚ ਮਨ ਵਿੱਚ ਜਾਂਦਾ, ਮਨ ਵਿੱਚ ਸ਼ਬਦ ਵਸ ਜਾਏ ਤੇ ਉਹ ਜੀਵਨ ਦੇ ਅੰਦਰ Gurbani ਦੇ ਰਸ ਅਨੁਸਾਰ ਜਿਉਣਾ ਸ਼ੁਰੂ ਕਰ ਦੇਵੇ।
ਜਦੋਂ ਉਹ ਜੀਵਨ ਦੀ ਖੁਸ਼ਬੂ ਪੈਦਾ ਹੋ ਜਾਏ ਤੇ ਫਿਰ ਉਹਦੇ ਬੋਲਾਂ ਵਿੱਚੋਂ ਵੀ ਗੁਰੂ ਦਾ ਪਿਆਰ ਤੇ ਭਾਵਨਾ ਝਲਕਦੀ ਹੁੰਦੀ ਹੈ। ਇਸ ਲਈ ਸਤਿਗੁਰੂ ਜੀ ਨੇ ਜਦੋਂ ਉਹ 22 ਮੰਜੀਆਂ ਥਾਪੀਆਂ, ਉਹਨਾਂ ਵਿੱਚੋਂ ਇੱਕ ਮੰਜੀ ਭਾਈ ਕੇਦਾਰੀ ਜੀ ਨੂੰ ਬਖਸ਼ਿਸ਼ ਕੀਤੀ ਵੀ ਤੁਸੀਂ ਵੀ gurmat ਦਾ ਪ੍ਰਚਾਰ ਕਰੋ, ਗੁਰੂ ਘਰ ਦੇ ਇਸ ਪਾਵਨ ਸੁਨੇਹੇ ਨੂੰ ਮਨੁੱਖਤਾ ਤੱਕ ਪਹੁੰਚਾਵੋ, ਤਾਂ ਕਿ ਹਰ ਕੋਈ ਬੰਦਾ ਸੌਖੇ ਜਿਹੇ ਢੰਗ ਨਾਲ ਰੱਬੀ ਰਾਹ ਤੇ ਤੁਰਦਿਆਂ ਹੋਇਆਂ ਆਪਣੀਆਂ ਪਰਿਵਾਰਕ ਜ਼ਿੰਦਗੀ ਦੀਆਂ ਜ਼ਿੰਮੇਵਾਰੀਆਂ ਨੂੰ ਵੀ ਨਿਭਾਵੇ, ਆਪਣੇ ਜੀਵਨ ਨੂੰ ਵੀ ਮੌਜਾਂ ਮਾਣੇ ਅਤੇ ਆਪਣਾ ਮੁਖ ਵੀ ਉਜਲਾ ਕਰੇ। ਗੁਰੂ ਨਾਨਕ ਸਾਹਿਬ ਜੀ ਦੇ ਬੋਲ ਹਮੇਸ਼ਾ ਚੇਤੇ ਰਹਿੰਦੇ ਸਨ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਉਹਨਾਂ ਦੇ ਨਾਲ ਕੇਤੀ ਛੁੱਟੀ ਦਾ ਵਸੀਲਾ ਵੀ ਬਣ ਜਾਏ। ਇਸ ਲਈ ਭਾਈ ਕੇਦਾਰੀ ਜੀ ਨੂੰ ਸਤਿਗੁਰੂ ਜੀ ਨੇ ਬਹੁਤ ਵਧੀਆ ਪ੍ਰਚਾਰਕ ਬਣਾ ਕੇ ਇਸ gurmat ਦੇ ਪ੍ਰਚਾਰ ਲਈ ਥਾਪਿਆ ਸੀ। ਅਗਲੇਰੇ ਮੰਜੀਦਾਰ ਦੀ ਆਪਾਂ ਗੱਲ ਕਰੀਏ, ਇਹ ਵੀ ਗੁਰੂ ਦੀਆਂ ਬਖਸ਼ਿਸ਼ਾਂ ਦੇ ਬਹੁਤ ਪਾਤਰ ਸਨ। ਹੈਰਾਨੀ ਹੁੰਦੀ ਹੈ ਜਦੋਂ ਇਹਨਾਂ ਪਰਿਵਾਰਾਂ ਵਿੱਚੋਂ ਉੱਠ ਕੇ ਇਹ ਇਸ ਮੁਕਾਮ ਤੱਕ ਪਹੁੰਚੇ ਨੇ। ਇਤਿਹਾਸ ਨੂੰ ਪੜ੍ਹਦਿਆਂ ਵਾਕਈ ਦਿਲ ਵਿੱਚੋਂ ਭਾਵਨਾ ਪੈਦਾ ਹੋ ਜਾਂਦੀ ਹੈ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਵਾਕਈ ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਬਣ ਆਈ, ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ। ਵਾਕਈ ਗੁਰੂ ਨਾਨਕ ਦੀ ਵਡਿਆਈ ਬਹੁਤ ਅਦੁੱਤੀ ਤੇ ਅਗੰਮੀ ਹੈ। ਹਮੇਸ਼ਾ ਸਾਰੀਆਂ ਕੌਮਾਂ ਦੇ ਧਾਰਮਿਕ ਗ੍ਰੰਥ ਕਿਸੇ ਨਿਸ਼ਚਿਤ ਲੋਕਾਂ ਨੂੰ ਆਪਣਾ ਉਪਦੇਸ਼ ਦਿੰਦੇ ਨੇ, ਨਿਸ਼ਚਿਤ ਲੋਕਾਂ ਨਾਲ ਆਪਣੇ ਜੀਵਨ ਦੀ ਸਾਂਝ ਰੱਖਦੇ ਨੇ, ਪਰ ਗੁਰੂ ਘਰ ਦਾ ਸੁਨੇਹਾ ਸਮੁੱਚੀ ਮਨੁੱਖਤਾ ਲਈ ਹੈ। ਅਗਲਾ ਮੰਜੀਦਾਰ ਗੁਰਮੁਖ ਪਿਆਰੇ ਗੁਰੂ ਪਿਆਰ ਵਿੱਚ ਸ਼ਿੰਗਾਰੇ ਹੋਏ ਭਾਈ ਖੇਡਾ ਜੀ ਨੇ। ਇਹ ਖੇਮ ਕਰਨ ਦੇ ਇਲਾਕੇ ਦੇ ਵਸਨੀਕ ਸਨ, ਜਿਹੜਾ ਕੁਦਰਤ ਵੱਲੋਂ ਰੱਬ ਦੀ ਰਜ਼ਾ ਵਿੱਚ ਜਿਹੜਾ ਜਨਮ ਮਿਲਿਆ ਉਹ ਬ੍ਰਾਹਮਣਾਂ ਦੇ ਘਰ ਮਿਲਿਆ।
ਬਹੁਤ ਧਿਆਨ ਨਾਲ ਸੁਣੋ ਇਸ ਗੱਲ ਨੂੰ। ਬ੍ਰਾਹਮਣਾਂ ਦੇ ਘਰ ਜਨਮ ਮਿਲਿਆ ਤਾਂ ਸੁਭਾਵਿਕ ਸੀ ਵੀ ਘਰ ਵਿੱਚ ਸਾਰੇ ਜਿਹੜੇ ਕਰਮ ਧਰਮ ਦੇ ਨਾਂ ਤੇ ਕੀਤੇ ਜਾਂਦੇ ਨੇ, ਉਹ ਸਾਰੇ ਬ੍ਰਾਹਮਣੀ ਰਹੁ ਰੀਤਾਂ ਵਾਲੇ ਸਨ। ਕੋਈ ਕੋਈ ਸੱਜਣ ਜਾਗ ਜਾਂਦਾ ਹੈ, ਉਹ ਦੇਖਦਾ ਮੈਂ ਜੋ ਕਰ ਰਿਹਾ ਉਹਦੀ ਮੇਰੇ ਜੀਵਨ ਵਿੱਚ ਕੁਝ ਪ੍ਰਾਪਤੀ ਵੀ ਹੈ। ਇਸੇ ਤਰ੍ਹਾਂ ਭਾਈ ਖੇਡਾ ਜੀ ਨੇ ਕੁਝ ਸਮਾਂ ਪਿਤਾ ਪੁਰਖੀ ਮਿਲੀਆਂ ਹੋਈਆਂ ਉਹਨਾਂ ਰਹੁ ਰੀਤਾਂ ਨੂੰ ਅਪਣਾਇਆ, ਪਰ ਜਦੋਂ ਆਪਣੇ ਅੰਦਰ ਝਾਤ ਮਾਰੀ, ਅੰਦਰ ਰੱਬੀ ਬਖਸ਼ਿਸ਼ ਤੋਂ ਹਜੇ ਖਾਲੀ ਹੈ। ਅੰਦਰ ਉਹ ਜਿਹੜੇ ਧਰਮ ਦੀ ਦੁਨੀਆ ਵਿੱਚ ਬਿਆਨਿਆ ਜਾਂਦਾ ਆਨੰਦ ਜਾਂ ਖੇੜਾ ਹੈ, ਉਹਦੇ ਵੱਲੋਂ ਜੀਵਨ ਹਜੇ ਕੋਰਾ ਹੈ। ਆਪਣੇ ਪਰਿਵਾਰ ਨਾਲ ਬੈਠ ਕੇ ਵੀ ਕਈ ਵਾਰੀ ਗੱਲ ਕਰਨੀ, ਪਰ ਕਿਸੇ ਪੱਖੋਂ ਵੀ ਧਾਰਮਿਕ ਗ੍ਰੰਥਾਂ ਵਿੱਚੋਂ, ਧਾਰਮਿਕ ਅਸਥਾਨਾਂ ਤੋਂ, ਹੋਰ ਵੀ ਆਸੇ-ਪਾਸੇ ਜਿਹੜੇ ਕੀਤੇ ਕਰਮਕਾਂਡ ਨੇ, ਉਹਨਾਂ ਵਿੱਚੋਂ ਉਹ ਦਾਤ ਪ੍ਰਾਪਤ ਨਾ ਹੋ ਸਕੀ ਜੋ ਇੱਕ ਧਰਮੀ ਮਨੁੱਖ ਦੇ ਜੀਵਨ ਵਿੱਚ ਹੋਣੀ ਚਾਹੀਦੀ ਹੈ। ਬਲਕਿ ਲੋਕਾਂ ਦੇ ਨਾਲ ਵਿਤਕਰੇ ਕਰਨੇ, ਕਿਸੇ ਨੂੰ ਜ਼ਾਤ ਬਰਾਦਰੀ ਦੇ ਨਾਂ ਤੇ, ਕਿਸੇ ਨੂੰ ਧਰਮ ਦੇ ਨਾਂ ਤੇ, ਹਰ ਇੱਕ ਨੂੰ ਨਾ ਵਿੱਦਿਆ ਪੜ੍ਹਨ ਦਾ ਹੱਕ ਮਿਲਣਾ, ਨਾ ਧਰਮ ਕਮਾਉਣ ਦਾ ਹੱਕ ਮਿਲਣਾ, ਇਹਨਾਂ ਗੱਲਾਂ ਨੇ ਰੱਬੀ ਪਿਆਰ ਵਿੱਚ ਰੰਗੀ ਹੋਈ ਰੂਹ ਭਾਈ ਖੇੜਾ ਜੀ ਦਾ ਇਉਂ ਲੱਗਦਾ ਜਿਵੇਂ ਗਲਾ ਘੁੱਟ ਦਿੱਤਾ ਹੋਵੇ, ਸਾਹ ਲੈਣਾ ਔਖਾ ਹੋ ਗਿਆ। ਰੱਬ ਦਾ ਸਬੱਬ ਬਣਿਆ, ਕਿਸੇ ਤਰੀਕੇ ਗੁਰੂ ਘਰ ਨਾਲ ਰਿਸ਼ਤਾ ਜੁੜ ਗਿਆ। ਸਤਿਗੁਰੂ ਜੀ ਦੇ ਦਰ ਤੇ ਆ ਕੇ ਜਦੋਂ ਦੇਖਿਆ ਪੰਗਤ ਵਿੱਚ ਬੈਠ ਕੋਈ ਕਿਸੇ ਨਾਲ ਵਿਤਕਰਾ ਨਹੀਂ, ਕੋਈ ਕਿਸੇ ਜਾਤ ਦਾ ਹੈ, ਕੋਈ ਕਿਸੇ ਜਾਤ ਦਾ ਹੈ। ਕਦੇ ਉਹ ਪ੍ਰਸ਼ਾਦਾ ਬਣਾਉਂਦਾ ਹੁੰਦਾ ਹੈ ਤੇ ਉੱਚੀ ਜਾਤ ਵਾਲਾ ਬੈਠ ਕੇ ਛਕਦਾ ਹੁੰਦਾ ਹੈ, ਕਦੇ ਉੱਚੀ ਜਾਤ ਵਾਲਾ ਪ੍ਰਸ਼ਾਦਾ ਬਣਾ ਰਿਹਾ ਹੁੰਦਾ ਹੈ ਦੁਨਿਆਵੀ ਤੌਰ ਤੇ, ਤੇ ਆ ਗਰੀਬੜਾ ਬੈਠਾ ਛਕ ਰਿਹਾ ਹੁੰਦਾ। ਕਦੇ ਇਹਦੇ ਭਾਂਡੇ ਆ ਗਰੀਬ ਚੁੱਕ ਲੈਂਦਾ, ਕਦੇ ਗਰੀਬ ਦੇ ਭਾਂਡੇ ਆ ਅਖੌਤੀ ਉੱਚ ਜਾਤੀਆਂ ਵਾਲੇ ਬੜੇ ਅਦਬ ਸਤਿਕਾਰ ਨਾਲ ਇੱਕਮਿਕ ਰੂਪ ਵਿੱਚ ਵਰਤਣ ਵਾਲੇ ਉਹ ਚੁੱਕ ਲੈਂਦੇ ਨੇ। ਕਿੱਥੇ ਧਾਰਮਿਕ ਸਥਾਨਾਂ ਤੇ ਗਰੀਬਾਂ ਨੂੰ ਵੜਨ ਵੀ ਨਹੀਂ ਦਿੱਤਾ ਜਾਂਦਾ, ਕਿੱਥੇ ਇੱਥੇ ਵਿਤਕਰਾ ਹੀ ਕੋਈ ਨਹੀਂ। ਕਿੱਡਾ ਪਿਆਰ ਭਾਵਨਾ ਹੈ। ਗੁਰੂ ਜੀ ਦੇ ਅੰਮ੍ਰਿਤ ਬੋਲ ਵੀ ਕੰਨਾਂ ਵਿੱਚ ਪੈਂਦੇ ਨੇ।
ਜਾਤ ਕਾ ਗਰਬ ਨ ਕਰਿਓ ਕੋਈ, ਬ੍ਰਹਮ ਬਿੰਦੇ ਸਭ ਓਪਤ ਹੋਈ। ਜਾਤ ਕਾ ਗਰਬ ਨ ਕਰ ਮੂਰਖ ਗਵਾਰਾ, ਇਸ ਗਰਬ ਤੇ ਚਲੇ ਬਹੁਤ ਬੇਕਾਰਾ। ਹਰ ਬੰਦੇ ਨੂੰ ਧਰਮ ਕਮਾਉਣ ਦਾ ਹੱਕ ਹੈ। ਹਰ ਬੰਦਾ ਇੱਕ ਰੱਬੀ ਨੂਰ ਤੋਂ ਪੈਦਾ ਹੋਇਆ ਹੈ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ। ਇਹ ਪੰਕਤੀਆਂ ਬੜੀ ਸੇਧ ਦਿੰਦੀਆਂ ਨੇ ਸਾਨੂੰ। ਤੋ ਭਾਈ ਖੇਡਾ ਜੀ ਉਹ ਗੁਰੂ ਅਮਰਦਾਸ ਜੀ ਦੇ ਚਰਨਾਂ ਵਿੱਚ ਆ ਗਏ। ਹੱਥ ਜੋੜ ਕੇ ਗੁਰੂ ਜੀ ਕੋਲੋਂ Sikhi ਦੀ ਦਾਤ ਮੰਗੀ। ਦੁਨਿਆਵੀ ਤੌਰ ਤੇ ਤਾਂ ਮੇਰਾ ਜਨਮ ਬ੍ਰਾਹਮਣਾਂ ਦੇ ਘਰ ਹੋਇਆ ਹੈ ਤੇ ਸਾਡੇ ਘਰ ਵਾਲੇ ਦੁਰਗਾ ਦੇ ਬੜੇ ਪੁਜਾਰੀ ਨੇ, ਉਹਦੇ ਮੰਤਰਾਂ ਦਾ ਜਾਪ ਕਰਦੇ ਨੇ, ਉਹਦੇ ਨਾਂ ਦੇ ਵਰਤ ਵੀ ਰੱਖਦੇ ਨੇ, ਪਰ ਮੈਨੂੰ ਕੁਝ ਪ੍ਰਾਪਤੀ ਨਹੀਂ ਹੋ ਸਕੀ। ਸਤਿਗੁਰੂ ਗੁਰੂ ਅਮਰਦਾਸ ਜੀ ਨੇ ਕਿਰਪਾ ਕੀਤੀ, ਉਹਨਾਂ ਦੀ ਝੋਲੀ ਵਿੱਚ Sikhi ਪਾਈ, ਪ੍ਰੇਮ ਭਾਵਨਾ ਪਾਈ ਅਤੇ ਰੱਬੀ ਰਾਹ ਤੇ ਤੋਰਿਆ। ਕੁਝ ਇੱਕ ਬੇਨਤੀਆਂ ਕਰਨੀਆਂ ਨੇ, ਇਸ ਗੱਲ ਨੂੰ ਬੜੀ ਤਵੱਜੋ ਦੇ ਕੇ ਸਮਝਿਓ। ਪਿੱਛੇ ਵੀ ਜ਼ਿਕਰ ਆ ਚੁੱਕਾ ਹੋਇਆ, ਅੱਗੇ ਵੀ ਆਏਗਾ। ਕਈ ਬ੍ਰਾਹਮਣ ਪਰਿਵਾਰਾਂ ਵਿੱਚੋਂ ਉੱਠ ਕੇ gurmat ਦੇ ਧਾਰਨੀ ਹੋ ਕੇ ਤੁਸੀਂ ਦੇਖੋ ਵੀ ਕਿੱਡੇ ਕੁ ਵੱਡੀ ਉਹਨਾਂ ਨੇ Sikhi ਕਮਾਈ ਹੋਏਗੀ ਵੀ ਉਹ ਗੁਰੂ ਘਰ ਦੇ ਪ੍ਰਚਾਰਕ ਬਣੇ ਨੇ। ਇਸ ਭਾਈ ਖੇਡਾ ਜੀ ਨੂੰ ਵੀ ਗੁਰੂ ਅਮਰਦਾਸ ਜੀ ਨੇ ਮੰਜੀ ਬਖਸ਼ਿਸ਼ ਕੀਤੀ ਸੀ, ਇਹਨੂੰ gurmat ਦੇ ਪ੍ਰਚਾਰ ਲਈ ਤੋਰਿਆ ਸੀ। ਹੁਣ ਜਦੋਂ ਅਜੋਕੇ ਸਮੇਂ 'ਚ Sikhi ਦੀ ਵਿਆਖਿਆ ਪੜ੍ਹਦੇ ਹਾਂ, ਸੱਚ ਕਰਕੇ ਜਾਣਿਓ, ਜਿੱਥੇ ਦੁੱਖ ਹੁੰਦਾ ਨਾ ਉੱਥੇ ਸ਼ਰਮ ਨਾਲ ਸਿਰ ਵੀ ਬਹੁਤ ਝੁਕਦਾ ਹੈ। ਮੇਰਾ ਖਿਆਲ ਹੈ ਬਹੁਤਾਤ ਗੁਰਦੁਆਰਿਆਂ ਵਿੱਚ ਅੱਜ ਵਿਪਰਵਾਦੀ ਸੋਚ ਵਾਲੇ ਹੀ ਕਰਮਕਾਂਡ ਭਾਰੂ ਨੇ ਔਰ ਹਰੇਕ ਗੁਰੂ ਘਰ ਦੇ ਵਿੱਚ ਇਹ ਬੜੇ ਪਿਆਰ ਨਾਲ ਪੜ੍ਹਿਆ ਜਾਂਦਾ ਹੈ, ਜਾਬੇ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਕਰਮ ਉਹੀ ਵਿਪਰਵਾਦੀ ਸੋਚ ਵਾਲੇ ਕਰ ਰਹੇ ਨੇ। ਤੁਸੀਂ ਦੇਖੋ ਕਦੇ Sikhi ਦੇ ਨਾਂ ਦੇ ਉੱਤੇ ਮੜ੍ਹੇ ਹੋਏ ਬਹੁਤ ਗ੍ਰੰਥ ਵੀ ਐਸੇ ਨੇ ਜਿਨ੍ਹਾਂ ਦੇ ਵਿੱਚ ਦੇਵੀ ਦੇਵਤਿਆਂ ਦੀ ਗੱਲ ਬੜੀ ਭਾਰੂ ਹੈ।
ਔਰ ਉਹਨਾਂ ਦੀ katha, ਉਹਨਾਂ ਦੀਆਂ ਵਿਚਾਰਾਂ ਕੀਤੀਆਂ ਜਾਂਦੀਆਂ ਨੇ। ਸਮਝ ਨਹੀਂ ਲੱਗਦੀ ਫਿਰ ਅਸੀਂ ਲੜ ਕਿਸ ਗੱਲ ਨਾਲ ਰਹੇ ਹਾਂ। ਗੁਰੂ ਨਾਨਕ ਸਾਹਿਬ ਜੀ ਨੇ ਜਿਹੜੀ ਲੜਾਈ ਆਰੰਭੀ ਸੀ, ਉਹ ਵਿਪਰਵਾਦੀ ਸੋਚ ਨਾਲ ਹੀ ਤਾਂ ਆਰੰਭੀ ਸੀ। ਛੋਟਾ ਜਿਹਾ ਇੱਕ ਦ੍ਰਿਸ਼ਟਾਂਤ ਦੇ ਦਿਆਂ, ਗੱਲ ਪਕੜ ਵਿੱਚ ਆ ਜਾਏ। ਗੁਰੂ ਨਾਨਕ ਸਾਹਿਬ ਜੀ ਕਬੀਰ ਸਾਹਿਬ ਨੂੰ ਮਿਲੇ ਤੇ ਕਬੀਰ ਸਾਹਿਬ ਨੂੰ ਕਹਿਣ ਲੱਗੇ, ਬਈ ਸੱਜਣਾ, ਐਡੀ ਵੱਡੀ ਗੱਲ ਕਹਿਣੀ, ਬਾਹਮਣ ਗੁਰੂ ਹੈ ਜਗਤ ਕਾ, ਭਗਤਨ ਕਾ ਗੁਰ ਨਾਹੀ, ਅਰਜ ਉਰਜ ਕੈ ਪਚ ਮੂਆ ਚਾਰੋ ਵੇਦੋ ਮਾਹੀ। ਇਹ ਤਾਂ ਬਹੁਤ ਵੱਡੀ ਗੱਲ ਹੈ। ਕਹਿਣ ਲੱਗੇ, ਕਿਸੇ ਵੇਲੇ ਮੈਂ ਵੀ ਇਹੋ ਗੱਲ ਸ਼ੁਰੂ ਕੀਤੀ ਸੀ। ਜਦੋਂ ਜਨੇਊ ਪਾਉਣ ਲੱਗਿਆ, ਕਹਿਣ ਲੱਗੇ ਨਹੀਂ, ਚੌਂਕੜ ਮੁੱਲ ਅਣਾਇਆ ਬੈ ਚੌਂਕੇ ਪਾਇਆ। ਤੇਰਾ ਜਿਹੜਾ ਜਨੇਊ ਧਰਮ ਹੀ ਨਹੀਂ ਬਣਾਉਂਦਾ, ਚਾਰ ਕੌਡੀਆਂ ਦਾ ਮੁੱਲ ਖਰੀਦ ਲੈਂਦਾ। ਚੌਂਕੜ ਮੁੱਲ ਅਣਾਇਆ ਬੈ ਚੌਂਕੇ ਪਾਇਆ, ਸਿੱਖਾ ਕੰਨ ਚੜਾਈਆ। ਤੂੰ ਮੇਰੇ ਕੰਨ ਵਿੱਚ ਇੱਕ ਸਿੱਖਿਆ ਚੜਾਉਣੀ ਹੈ, ਤੂੰ ਮੇਰੇ ਕੰਨ ਵਿੱਚ ਇੱਕ ਸਿੱਖਿਆ ਦੇਣੀ ਹੈ। ਸਿੱਖਿਆ ਕੀ ਦੇਣੀ ਹੈ? ਗੁਰ ਬ੍ਰਾਹਮਣ ਥੀਆ, ਵੀ ਤੇਰਾ ਗੁਰੂ ਅੱਜ ਤੋਂ ਬਾਅਦ ਬ੍ਰਾਹਮਣ ਹੈ। ਮੈਂ ਸ਼ਬਦ ਗੁਰੂ ਦਾ ਪੁਜਾਰੀ ਹਾਂ ਤੇ ਮੈਨੂੰ ਵਿਪਰਵਾਦੀ ਉਹ ਬ੍ਰਾਹਮਣ ਗੁਰੂ ਨਹੀਂ ਚਾਹੀਦਾ, ਤਾਂ ਕਰਕੇ ਮੈਂ ਉਹਨੂੰ ਉਸ ਵੇਲੇ ਛੱਡ ਦਿੱਤਾ ਸੀ। ਹੁਣ ਗੁਰੂ ਨਾਨਕ ਦੀ ਆਰੰਭੀ ਹੋਈ ਉਹ ਲੜਾਈ, ਉਹ ਵਿਚਾਰਧਾਰਾ ਜਿਹੜੀ ਇਸ ਗੱਲ ਦਾ ਸਖਤ ਵਿਰੋਧ ਕਰਦੀ ਹੈ, ਤੇ ਉਸੇ ਦੇ ਦਰ ਤੇ ਜਦੋਂ ਵਿਪਰਵਾਦੀ ਸੋਚ ਵਾਲੇ ਕਰਮ ਕਾਂਡ ਕਮਾਏ ਜਾਂਦੇ ਨੇ, ਗੁਰੂ ਨਾਨਕ ਦੀ ਵਿਚਾਰਧਾਰਾ ਦਾ ਕਤਲ ਕਰ ਰਹੇ ਹਾਂ ਅਸੀਂ। ਥੋੜਾ ਜਿਹਾ ਮੈਂ ਇੱਕ ਹੋਰ ਬੇਨਤੀ ਕਰਨੀ ਚਾਹੁੰਦਾ। ਦੁਰਗਾ, ਇਹ ਦੁਰਗਾ ਦੇਵੀ ਦਾ ਪੁਜਾਰੀ ਸੀ। ਭਾਈ ਖੇੜਾ ਜੀ ਦੁਰਗਾ ਦੇਵੀ ਦੇ ਪੁਜਾਰੀ ਸਨ। ਇਹਨਾਂ ਦੇ ਪਰਿਵਾਰ ਵਿੱਚ ਦੁਰਗਾ ਦੇ ਸਾਰਾ ਪ੍ਰਭਾਵ ਸੀ ਉਵੇਂ ਦਾ। ਹੁਣ ਅਸਲ ਵਿੱਚ ਦੁਰਗਾ ਕੌਣ ਹੈ? ਸ਼ਿਵ ਜੀ ਦੀ ਘਰਵਾਲੀ ਦਾ ਨਾਮ ਪਾਰਵਤੀ ਹੈ ਤੇ ਪਾਰਵਤੀ ਨੂੰ ਇੱਕ ਇਹੋ ਜਿਹੀ ਸ਼ਕਤੀ ਦੇ ਰੂਪ ਵਿੱਚ ਪ੍ਰਗਟ ਕੀਤਾ ਹੋਇਆ ਹੈ ਭਈ ਉਹਨੂੰ ਕਈ ਪੱਖਾਂ ਵਿੱਚ ਕਈ ਨਾਵਾਂ ਨਾਲ ਉਹਨੂੰ ਪ੍ਰਗਟ ਕੀਤਾ ਹੋਇਆ। ਇਸੇ ਤਰ੍ਹਾਂ ਪਾਰਵਤੀ ਦਾ ਇੱਕ ਨਾਂ ਦੁਰਗਾ ਦੇਵੀ ਵੀ ਹੈ। ਇਹ ਦੁਰਗਾ ਦੇਵੀ ਨਾਂ ਕਿਵੇਂ ਪਿਆ? ਦੁਰਗ ਨਾਂ ਦਾ ਇੱਕ ਦੈਂਤ ਹੁੰਦਾ ਸੀ ਬਹੁਤ ਵੱਡਾ। ਉਸ ਦੈਂਤ ਨੇ ਸਾਰੇ ਦੇਵਤਿਆਂ ਨੂੰ ਇੰਨਾ ਸਤਾਇਆ, ਉਹ ਲਾਚਾਰ ਹੋ ਗਏ, ਬੇਬਸ ਹੋ ਗਏ।
ਬੇਬਸ ਹੋਏ ਦੇਵਤੇ ਆਖਰ ਸ਼ਿਵ ਜੀ ਦੀ ਸ਼ਰਨ ਵਿੱਚ ਆ ਗਏ। ਉਹਨੂੰ ਕਹਿਣ ਲੱਗੇ, ਸਾਡੀ ਮਦਦ ਕਰੋ। ਜਦੋਂ ਉਹਨਾਂ ਦੀ ਮਦਦ ਵਾਸਤੇ ਸ਼ਿਵ ਜੀ ਨੇ ਫਿਰ ਆਪਣੀ ਘਰਵਾਲੀ ਪਾਰਵਤੀ ਨੂੰ ਕਿਹਾ ਭਈ ਇਹੋ ਜਿਹੇ ਦੁਰਗ ਦੈਂਤ ਦਾ ਨਾਸ਼ ਕਰ। ਤੇ ਜਦੋਂ ਉਹਨੇ ਦੁਰਗ ਦੈਂਤ ਨੂੰ ਮਾਰਿਆ ਤਾਂ ਇਸ ਦੁਰਗ ਦੈਂਤ ਨੂੰ ਮਾਰਨ ਕਰਕੇ ਪਾਰਵਤੀ ਦਾ ਹੀ ਦੂਜਾ ਨਾਂ ਦੁਰਗਾ ਦੇਵੀ ਪੈ ਗਿਆ। ਹੁਣ ਜਦੋਂ ਇਹੋ ਜਿਹੀਆਂ katha ਕਹਾਣੀਆਂ ਪੜ੍ਹਦੇ ਆਂ ਤੇ ਅੱਜ ਬਹੁਤਾਤ Sikhi ਦੇ ਵਿੱਚ ਵੀ ਕਿਸੇ ਨਾ ਕਿਸੇ ਬਦਲਵੇਂ ਰੂਪ ਵਿੱਚ ਸ਼ਬਦਾਵਲੀ ਦਾ ਹੇਰ ਫੇਰ ਕਰਕੇ ਅਸੀਂ ਵੀ ਉਹੀ ਕੁਝ ਕਰ ਰਹੇ ਹਾਂ। ਕਿੱਡਾ ਮਾਣ ਮੱਤਾ ਇਤਿਹਾਸ ਹੈ ਸਾਡਾ। ਬ੍ਰਾਹਮਣ ਜਾਤੀ ਵਿੱਚ ਪੈਦਾ ਹੋਏ ਭਾਈ ਖੇਡਾ ਜੀ ਦੁਰਗਾ ਦੇ ਪੁਜਾਰੀ ਹੋਣ, ਸਮੁੱਚੇ ਮਾਤਾ ਪਿਤਾ ਦੀਆਂ ਰਹੁ ਰੀਤਾਂ ਸਦੀਆਂ ਤੋਂ ਚੱਲਦੀਆਂ ਆ ਰਹੀਆਂ, ਜ਼ਾਤ ਬਰਾਦਰੀ ਦੇ ਬੰਧਨਾਂ ਨੂੰ ਤੋੜ ਕੇ ਸਭ ਕੁਝ ਵਿੱਚੋਂ ਕੱਢ ਕੇ gurmat ਦੇ ਰਾਹ ਦਾ ਪੰਧੀ ਬਣ ਜਾਣਾ, ਕਿੱਡਾ ਵੱਡਾ ਯੋਧਾ ਸਮਝਦਾ ਮੈਂ ਭਾਈ ਖੇਡਾ ਜੀ ਨੂੰ। ਗੁਰੂ ਦੇ ਪਿਆਰ ਵਿੱਚ ਰੰਗਿਆ ਹੋਇਆ। ਆਖਰ ਮੇਰੇ ਪਾਤਸ਼ਾਹ ਨੇ ਇਹਨੂੰ ਮੰਜੀ ਬਖਸ਼ਿਸ਼ ਕੀਤੀ। ਉਹ ਭਾਈ ਖੇਡਾ ਜੀ, ਪਤਾ ਨਹੀਂ ਕਿੰਨੇ ਕੁ ਲੋਕਾਂ ਨੂੰ ਤੁਸੀਂ ਇਹੋ ਜਿਹੀ ਮਨਮਤ ਦੀ ਤਾਣੀ ਵਿੱਚ ਉਲਝੇ ਹੋਏ ਲੋਕਾਂ ਨੂੰ gurmat ਦਾ ਰਾਹ ਦਿਖਾਓਗੇ। ਗੁਰਦੇਵ ਸੱਚੇ ਪਾਤਸ਼ਾਹ ਨੇ ਭਾਈ ਖੇਡਾ ਜੀ ਨੂੰ ਮੰਜੀ ਬਖਸ਼ਿਸ਼ ਕੀਤੀ ਸੀ। ਇਹ ਦੁਰਗਾ ਦੇਵੀ ਦੀ ਜੇ ਵਿਚਾਰ ਆਪ ਜੀ ਨੇ ਦੇਖਣੀ ਪੜ੍ਹਨੀ ਹੋਵੇ ਤਾਂ ਮੈਂ ਹਮੇਸ਼ਾ ਉਹਨਾਂ ਕਿਤਾਬਾਂ ਦਾ ਜ਼ਿਕਰ ਕਰਦਾ ਰਹਿਣਾ। ਡਾਕਟਰ ਗੁਰਸ਼ਰਨ ਕੌਰ ਜੱਗੀ, ਉਹਨਾਂ ਦੇ ਲਿਖੇ ਬੜੇ ਵੱਡੇ ਮੋਟੇ ਗ੍ਰੰਥ ਨੇ, ਗੁਰੂ ਗ੍ਰੰਥ ਵਿਸ਼ਵ ਕੋਸ਼, ਉਹਦੇ ਵਿੱਚ ਉਹਦਾ ਜ਼ਿਕਰ ਹੈ ਦੁਰਗਾ ਦਾ। ਦੂਜਾ ਪ੍ਰੋਫੈਸਰ ਪਿਆਰਾ ਸਿੰਘ ਪਦਮ, ਇਹਦੀ ਵੀ ਕਿਤਾਬ ਇੱਕ ਬੜੀ ਕਮਾਲ ਦੀ ਹੈ, ਗੁਰੂ ਗ੍ਰੰਥ ਸੰਕੇਤ ਕੋਸ਼। ਜਿਹੜੀਆਂ ਚੀਜ਼ਾਂ ਸੰਕੇਤ ਮਾਤਰ ਵਰਤੀਆਂ ਨੇ ਉਹਨਾਂ ਦਾ ਜ਼ਿਕਰ, ਉਹਨਾਂ ਦੇ ਅਰਥ ਕੀਤੇ ਹੋਏ ਨੇ, ਉੱਥੋਂ ਆਪ ਜੀ ਦੇਖ ਸਕਦੇ ਹੋ। ਤਾਂ ਮੈਂ ਬੇਨਤੀ ਕਰਾਂ, ਕਹੀ ਵੀ ਜਾਣੇ ਤੇ ਕਰੀ ਵੀ ਜਾਣੇ ਆ, ਇਹ ਐਵੇਂ ਦੀ ਕਹਾਣੀ ਹੈ ਵੀ ਕੋਈ ਚਿੱਕੜ ਵਿੱਚੋਂ ਨਿਕਲਣ ਦੀ ਕੋਸ਼ਿਸ਼ ਵੀ ਕਰ ਰਿਹਾ, ਤਿਲਕ ਕੇ ਫਿਰ ਉੱਥੀ, ਨਿਕਲਣ ਦੀ ਕੋਸ਼ਿਸ਼ ਵੀ ਕਰ ਰਿਹਾ, ਤਿਲਕ ਕੇ ਫਿਰ ਉੱਥੀ, ਸਾਰੀ ਜ਼ਿੰਦਗੀ ਬਸ ਇਵੇਂ ਸਲਿੱਪ ਕਰਦੀ ਲੰਘ ਚੱਲੀ ਹੈ। gurmat ਦੇ ਰਾਹ ਦੇ ਧਾਰਨੀ ਹੋਈਏ, ਗੁਰੂ ਚਰਨਾਂ ਵਿੱਚ ਜੁੜ ਕੇ ਉਵੇਂ ਦੀ Sikhi ਕਮਾਈਏ ਜਿਹਦੇ ਤੇ ਗੁਰੂ ਜੀ ਮਾਣ ਕਰਨ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਆਖੋ Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।